ਮੈਂ ਬਹੁਤ ਸੈਟੀਸਫਾਈਡ ਹਾਂ ਕਿ ਮੈਂ gym ਨੂੰ ਚੁਣਿਆ। ਜਦੋਂ ਮੈਂ ਵਰਕਆਊਟ ਲਾਉਂਦੀ ਸੀ, ਮੈਨੂੰ gym ਦੇ ਬਾਰੇ ਜ਼ੀਰੋ ਨੌਲੇਜ ਸੀ। ਐਂਡ ਫਿਰ gym ਚੋਂ ਹੀ ਮੈਨੂੰ ਇਦਾਂ ਦੇ ਅ, ਲੋਕਾਂ ਨੇ ਚੁਣਿਆ, ਉਹਨਾਂ ਨੇ ਮੈਨੂੰ ਗਾਈਡ ਕੀਤਾ ਐਂਡ ਅੱਜ ਮੈਂ ਇੱਥੇ ਆ ਉਸੇ ਬਦੌਲਤ। ਮੇਰੇ ਫਲੈਟ ਦੇ ਬਿਲਕੁਲ ਨਾਲ ਇੱਕ gym ਸੀਗਾ, ਫਿਰ ਮੈਂ ਉਹ ਜੁਆਇਨ ਕੀਤਾ ਐਂਡ ਉੱਥੇ ਐਕਚੁਅਲ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ gym ਕੀ ਹੈ ਜਾਂ ਵਰਕਆਊਟ ਕੀ ਚੀਜ਼ ਹੈ, ਡਾਈਟ ਕੀ ਹੁੰਦੀ ਹੈ। ਜਦੋਂ ਮੈਂ gym ਜਾਂਦੀ ਸੀ, ਮੈਂ ਬਹੁਤ ਫਰੈਸ਼ ਫੀਲ ਕਰਦੀ ਸੀ, ਮਤਲਬ ਇੱਕ ਇੱਕ ਹਿਸਾਬ ਦਾ ਸਟ੍ਰੈਸ ਜਿਹੜਾ ਉਹ ਘਟ ਜਾਂਦਾ ਸੀਗਾ। ਅਹ ਕਹਿ ਲਓ ਕਿ ਨਸ਼ਾ ਹੋ ਗਿਆ ਕਿ ਹੁਣ ਮੈਂ ਮਸਲ ਬਣਾਉਣੇ ਆ, ਵੀ ਹੁਣ ਮੈਂ ਵਰਕਆਊਟ ਲਾਉਣਾ, ਵੀ ਮੈਂ ਮੁੰਡਿਆਂ ਤੋਂ ਪਿੱਛੇ ਨਹੀਂ ਰਹਿਣਾ, ਮੁੰਡੇ ਪੁੱਲ-ਅਪਸ ਲਾਉਂਦੇ ਨੇ, ਪੁਸ਼-ਅਪ ਲਾਉਂਦੇ ਨੇ। ਕੁਛ ਵੀ ਜਦੋਂ ਆਪਾਂ ਲਾਈਫ 'ਚ ਪਾਉਣਾ ਆ, ਸਪੋਰਟ ਆ, ਉਹਦੇ ਲਈ ਨਾ ਆਪਾਂ ਨੂੰ ਹਮੇਸ਼ਾ ਪਹਿਲਾਂ ਕੁਛ ਦੇਣਾ ਪੈਂਦਾ। ਮੈਂ ਕਦੇ ਸੋਚਿਆ ਨਹੀਂ ਸੀ ਵੀ ਮੈਂ ਇਸ ਲਾਈਨ 'ਚ ਕਦੇ ਇੰਨਾ ਅੱਗੇ ਆਉਂਗੀ, ਪਰ ਮੈਨੂੰ ਲੱਗਦਾ ਹੈ ਕਿ ਜਦੋਂ ਆਪਾਂ ਇੱਕ ਲਾਈਨ ਨੂੰ ਫੜ ਲੈਂਦੇ ਹਾਂ, ਫਿਰ ਉਹ 'ਚ ਆਪਾਂ ਅੱਗੇ ਗਰੋ ਹੀ ਕਰਦੇ ਹਾਂ ਹਮੇਸ਼ਾ। ਤਾਂ ਮੈਂ ਬਹੁਤ ਸੈਟੀਸਫਾਈਡ ਹਾਂ ਕਿ ਮੈਂ gym ਨੂੰ ਚੁਣਿਆ and yeah, this is it. ਮੈਂ ਬਹੁਤ ਖੁਸ਼ ਹਾਂ ਐਕਚੁਅਲੀ ਇਹ ਵਾਲੀ ਫੀਲਡ ਨੂੰ ਚੁਣ ਕੇ।
ਤੁਸੀਂ gym ਨੂੰ ਚੁਣਿਆ ਕਿ gym ਨੇ ਤੁਹਾਨੂੰ ਚੁਣਿਆ?
I think gym ਨੇ ਮੈਨੂੰ ਚੁਣਿਆ ਹੈ। ਇਹ ਤੁਸੀਂ ਜਮਾਂ ਸਹੀ ਪੁੱਛਿਆ ਹੈ, ਕਿਉਂਕਿ ਮੈਂ ਜਦੋਂ ਮੈਂ ਵਰਕਆਊਟ ਲਾਉਂਦੀ ਸੀ, ਮੈਨੂੰ gym ਦੇ ਬਾਰੇ ਜ਼ੀਰੋ ਨੌਲੇਜ ਸੀ। ਜਿਵੇਂ ਨਾਰਮਲ ਆਪਣੇ ਰੈਗੂਲਰ ਲੋਕ ਆਉਂਦੇ ਆ, ਐਵੇਂ ਹੀ ਵਰਕਆਊਟ ਲਾ ਕੇ ਚਲੇ ਜਾਂਦੇ ਆ, ਮੈਂ ਵੀ ਇਦਾਂ ਹੀ ਪਹਿਲਾਂ ਹੁੰਦੀ ਸੀ, ਆਈ, ਵਰਕਆਊਟ ਲਾਇਆ, ਚਲੇ ਗਏ, ਕੋਈ ਨੌਲੇਜ ਨਹੀਂ ਹੁੰਦੀ ਸੀ। ਐਂਡ ਫਿਰ gym ਚੋਂ ਹੀ ਮੈਨੂੰ ਇਦਾਂ ਦੇ ਅ, ਲੋਕਾਂ ਨੇ ਚੁਣਿਆ, ਉਹਨਾਂ ਨੇ ਮੈਨੂੰ ਗਾਈਡ ਕੀਤਾ ਐਂਡ ਅੱਜ ਮੈਂ ਇੱਥੇ ਆ ਉਸੇ ਬਦੌਲਤ।
ਕਦੋਂ ਸਟਾਰਟ ਕੀਤਾ ਤੁਸੀਂ gym ਲਾਉਣਾ?
ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਿਊਜ਼ੀਲੈਂਡ 'ਚ gym ਸ਼ੁਰੂ ਕੀਤਾ ਸੀ ਐਂਡ ਉੱਥੇ ਮੈਨੂੰ ਜਮਾਂ ਨੌਲੇਜ ਨਹੀਂ ਸੀ, ਬਸ ਜਿਵੇਂ ਮੈਂ ਤੁਹਾਨੂੰ ਆਲਰੇਡੀ ਦੱਸਿਆ। ਐਂਡ ਉਸ ਤੋਂ ਬਾਅਦ ਮੈਂ ਉੱਥੇ ਇੱਕ ਦੋ ਸਾਲ ਕੰਟੀਨਿਊ ਕੀਤਾ। ਫਿਰ ਜਦੋਂ ਮੈਂ ਇੰਡੀਆ ਵਾਪਸ ਆਈ ਸੀ, ਉਦੋਂ ਮੈਂ ਦੋ ਹਜ਼ਾਰ ਅਠਾਰਾਂ ਜਾਂ ਉੱਨੀ ਦੇ ਵਿੱਚ ਇੰਨਾ gym ਨਹੀਂ ਲਾਇਆ ਸੀ, ਮਤਲਬ ਨਾਰਮਲ ਜਿੱਦਾਂ ਮੈਨੂੰ ਹੁੰਦਾ ਸੀਗਾ ਕਿ ਫਿੱਟ ਰਹਿਣਾ, ਥੋੜੀ ਬਹੁਤ ਰਨਿੰਗ ਕਰ ਲੈਂਦੀ ਹੁੰਦੀ ਸੀ। ਐਂਡ ਫਿਰ ਉਸ ਤੋਂ ਬਾਅਦ ਮੇਰੇ ਫਲੈਟ ਦੇ ਬਿਲਕੁਲ ਨਾਲ ਇੱਕ gym ਸੀਗਾ, ਫਿਰ ਮੈਂ ਉਹ ਜੁਆਇਨ ਕੀਤਾ ਐਂਡ ਉੱਥੇ ਐਕਚੁਅਲ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ gym ਕੀ ਹੈ ਜਾਂ ਵਰਕਆਊਟ ਕੀ ਚੀਜ਼ ਹੈ, ਡਾਈਟ ਕੀ ਹੁੰਦੀ ਹੈ, ਤੁਸੀਂ ਮਸਲ ਕਿਵੇਂ ਗਰੋ ਕਰਨਾ ਆ, ਤੁਸੀਂ ਆਪਣੀ ਐਂਡਿਓਰੈਂਸ ਕਿਵੇਂ ਵਧਾਉਣੀ ਹੈ, ਸਾਰਾ ਕੁਝ ਮੈਂ ਉੱਥੇ ਹੀ ਸਿੱਖਿਆ। ਉਸ ਟਾਈਮ ਮੇਰੀ ਲਾਈਫ ਦੇ ਸਰਕਮਸਟੈਂਸਸ ਇਦਾਂ ਦੇ ਸੀਗੇ ਕਿ ਮੈਂ ਸੋਚਿਆ ਕਿ ਮੈਂ ਥੋੜਾ ਜਿਹਾ ਆਪਣੇ ਮਾਈਂਡ ਨੂੰ ਫਰੈਸ਼ ਕਰਨ ਲਈ gym ਜਾਂਦੀ ਸੀ। ਉਦੋਂ ਮੈਨੂੰ ਐ ਹੁੰਦਾ ਸੀ ਕਿ ਜਦੋਂ ਜਦੋਂ ਮੈਂ gym ਜਾਂਦੀ ਸੀ, ਮੈਂ ਬਹੁਤ ਫਰੈਸ਼ ਫੀਲ ਕਰਦੀ ਸੀ, ਮਤਲਬ ਇੱਕ ਇੱਕ ਹਿਸਾਬ ਦਾ ਸਟ੍ਰੈਸ ਜਿਹੜਾ ਉਹ ਘਟ ਜਾਂਦਾ ਸੀਗਾ ਚੀਜ਼ਾਂ ਨੂੰ ਲੈ ਕੇ, ਕਿਉਂਕਿ ਹਰ ਇੱਕ ਦੇ ਬੰਦੇ ਦੀ ਲਾਈਫ 'ਚ ਆਪਣੀਆਂ ਆਪਣੀਆਂ ਸਟੋਰੀਜ਼ ਹੁੰਦੀਆਂ ਨੇ। ਐਂਡ ਉਦੋਂ ਮੈਂ ਇਸ ਤਰੀਕੇ ਨਾਲ gym ਜਾਂਦੀ ਸੀ, ਪਰ ਉਸ ਤੋਂ ਬਾਅਦ ਜਦੋਂ ਹੀ ਮੈਨੂੰ ਨੌਲੇਜ ਆਉਣੀ ਸ਼ੁਰੂ ਹੋਈ, ਫਿਰ ਉਸ ਤੋਂ ਬਾਅਦ ਮੈਨੂੰ ਕਹਿ ਲਓ ਕਿ ਨਸ਼ਾ ਹੋ ਗਿਆ ਕਿ ਹੁਣ ਮੈਂ ਮਸਲ ਬਣਾਉਣੇ ਆ, ਵੀ ਹੁਣ ਮੈਂ ਵਰਕਆਊਟ ਲਾਉਣਾ, ਵੀ ਮੈਂ ਮੁੰਡਿਆਂ ਤੋਂ ਪਿੱਛੇ ਨਹੀਂ ਰਹਿਣਾ। ਮੁੰਡੇ ਪੁੱਲਅਪਸ ਲਾਉਂਦੇ ਨੇ, ਪੁਸ਼ਅਪ ਲਾਉਂਦੇ ਨੇ, ਤੁਸੀਂ ਦੇਖੋਗੇ ਬਹੁਤ ਘੱਟ ਕੁੜੀਆਂ ਜਿਹੜੀਆਂ ਪੁਸ਼ਅਪ ਤੇ ਪੁੱਲਅਪਸ ਲਾਉਂਦੀਆਂ ਨੇ। ਤਾਂ ਮੈਨੂੰ ਹੁੰਦਾ ਕਿ ਮੈਂ ਕੁਛ ਹਟ ਕੇ ਕਰਨਾ, ਮਤਲਬ ਨਾਰਮਲ weight ਲਾ ਲਿਆ, ਡੰਬਲ ਲਾ ਲਿਆ, ਉਹ ਤਾਂ ਹਰ ਕੋਈ ਕਰ ਸਕਦਾ ਆ, ਬਟ ਮੈਂ ਕੁਛ ਹਟ ਕੇ ਕਰਨਾ। ਤਾਂ ਮੈਨੂੰ ਉਦੋਂ ਤੋਂ ਹੀ ਸ਼ੌਂਕ ਪੈ ਗਿਆ ਕਿ ਨਹੀਂ, ਹੁਣ ਇਹ ਹੈਗਾ, ਇੱਥੇ ਗਰੋ ਕਰਨਾ ਹੀ ਕਰਨਾ। ਕਹਿੰਦੇ ਹੁੰਦੇ ਆ ਕਿ ਕੁਛ ਵੀ ਜਦੋਂ ਆਪਾਂ ਲਾਈਫ 'ਚ ਪਾਉਣਾ ਆ, ਸਪੋਰਟ ਆ, ਉਹਦੇ ਲਈ ਨਾ ਆਪਾਂ ਨੂੰ ਹਮੇਸ਼ਾ ਪਹਿਲਾਂ ਕੁਛ ਦੇਣਾ ਪੈਂਦਾ। ਮੈਂ ਆਪਣੇ ਘਰਦਿਆਂ ਲਈ ਇੰਨਾ ਕੁ ਕੁਛ ਕੀਤਾ, ਸਾਰੇ ਕਰਦੇ ਆ ਬੱਚੇ ਆਪਦੇ ਮਾਂ ਪਿਓ ਲਈ। ਮੈਂ ਇੰਨਾ ਕੁ ਕੁਛ ਕੀਤਾ, ਉਹਨਾਂ ਦਾ ਟਰਸਟ ਗੇਨ ਕੀਤਾ ਹੋਇਆ ਇਸ ਟਾਈਮ ਇੰਨਾ ਜ਼ਿਆਦਾ, ਤੇ ਮੈਂ ਮੈਨੂੰ ਕਦੇ ਵੀ ਉਹਨਾਂ ਵੱਲੋਂ ਨਿਰਾਸ਼ਾ ਨਹੀਂ ਮਿਲੀ, ਹਮੇਸ਼ਾ ਹੀ ਸਪੋਰਟ ਮਿਲੀ ਹੈ। ਤੂੰ ਜੋ ਕਰਨਾ ਹੈ ਕਰ, ਤੂੰ ਜਿੱਥੇ ਜਾਣਾ ਹੈ ਜਾ, ਸਾਨੂੰ ਪਤਾ ਹੈ ਤੂੰ ਕੁਛ ਗਲਤ ਨਹੀਂ ਕਰੇਂਗੀ। ਇੱਕ ਵਿਸ਼ਵਾਸ ਹੁੰਦਾ ਨਾ ਜਦੋਂ ਘਰਦਿਆਂ ਦਾ, ਫਿਰ ਚਾਹੇ ਤੁਸੀਂ ਜਿਵੇਂ ਮਰਜ਼ੀ ਜਾਓ। ਹੁਣ ਚਾਹੇ ਸਾਰੀ ਦੁਨੀਆ ਜਾ ਕੇ ਮੇਰੇ ਘਰਦਿਆਂ ਨੂੰ ਕਹੇ ਵੀ ਤੁਹਾਡੀ ਕੁੜੀ ਗਲਤ, ਉਹਨਾਂ ਨੇ ਯਕੀਨ ਨਹੀਂ ਕਰਨਾ ਕਿਉਂਕਿ ਉਹਨਾਂ ਨੂੰ ਮੇਰਾ ਪਤਾ। ਤਾਂ ਮੈਨੂੰ ਹਮੇਸ਼ਾ ਤੋਂ ਹੀ ਸਪੋਰਟ ਰਹੀ ਹੈ।